Mohali ਜ਼ਿਲ੍ਹੇ ਵਿੱਚ ਗੈਰ ਸੰਚਾਰੀ ਬਿਮਾਰੀਆਂ ਦੀ ਜਾਂਚ ਮੁਹਿੰਮ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਲਈ ਹਦਾਇਤਾਂ ਦਿੱਤੀਆਂ ਗਈਆਂ ਹਨ। ਸਿਵਲ ਸਰਜਨ ਡਾਕਟਰ ਸੰਗੀਤਾ ਜੈਨ ਨੇ ਸਿਹਤ ਅਧਿਕਾਰੀਆਂ ਨਾਲ ਮੀਟਿੰਗ ਵਿੱਚ ਕਿਹਾ ਕਿ 30 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਦੀ ਜਾਂਚ ਵਿੱਚ ਤੇਜ਼ੀ ਲਿਆਂਦੀ ਜਾਣੀ ਚਾਹੀਦੀ ਹੈ। ਉਨ੍ਹਾਂ ਨੇ ਪਿੰਡ ਵਿੱਚ ਰਹਿਣ ਵਾਲਿਆਂ ਦੀ ਸਿਹਤ, ਸੈਨੀਟੇਸ਼ਨ ਅਤੇ ਪੋਸ਼ਣ ਕਮੇਟੀਆਂ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਕੈਂਪਾਂ ਵਿੱਚ ਲਿਆਉਣ ਤੇ ਜ਼ੋਰ ਦਿੱਤਾ। ਇਸ ਤੇ ਡਾਕਟਰ ਸੰਗੀਤਾ ਨੇ ਹੋਰ ਕੀ ਜਾਣਕਾਰੀ ਦਿੱਤੀ, ਸੁਣੋ।
ਮੈਂ ਸਾਰੇ ਐਸਐਮਓਜ਼ ਦੀ, ਨੋਡਲ ਆਫੀਸਰਸ ਜਿਹੜੇ ਕਿ ਐਨਸੀਡੀ ਡਰਾਈਵ ਦੇ ਹੈਗੇ ਹੈ, ਨਾਨ communicable diseases ਲਈ ਸਟੈਂਡ ਕਰਦਾ ਹੈ ਐਨਸੀਡੀ ਵਰਡ। ਇਹਦੇ ਵਿੱਚ ਪੰਜ diseases ਕਵਰ ਹੁੰਦੀਆਂ ਹੈ। ਹਾਈਪਰਟੈਂਸ਼ਨ, ਜੋ ਕਿ ਹਾਈ ਬੀਪੀ ਹੁੰਦਾ ਹੈ, ਡਾਇਬਟੀਜ਼ ਮਲਾਈਟਸ, ਸ਼ੂਗਰ ਦੀ ਬਿਮਾਰੀ, ਓਰਲ ਕੈਂਸਰ, ਮੂੰਹ ਦਾ ਕੋਈ ਕੈਂਸਰ ਹੋਵੇ, ਲੇਡੀਜ਼ ਵਾਲਾ ਸਰਵਾਈਕਲ ਕੈਂਸਰ ਤੇ ਬ੍ਰੈਸਟ ਕੈਂਸਰ। ਇਹਦੇ ਲਈ ਆਪਣੇ ਭਾਰਤ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਉਪਰਾਲਾ ਹੈ ਕਿ ਆਪਣੇ 30 ਸਾਲ ਤੋਂ ਅਬਵ ਦੇ ਜਿਹੜੀ ਵੀ ਪੋਪੂਲੇਸ਼ਨ ਹੈ, ਉਹਨੂੰ ਇਹ ਪੰਜ ਬਿਮਾਰੀਆਂ ਲਈ ਸਕਰੀਨ ਕਰਨਾ ਹੈ। ਸਾਡੇ ਕੋਲ ਇੱਕ ਤਾਂ ਡੀਐਚ Mohali ਹੈ, ਡਿਸਟ੍ਰਿਕਟ ਹਸਪੀਟਲ ਹੈ, ਦੋ ਐਸਡੀਐਚ ਹੈ, ਤੁਹਾਨੂੰ ਪਤਾ ਹੀ ਹੈ, ਡੇਰਾਬੱਸੀ ਔਰ ਖਰੜ ਹੈ। ਬਾਕੀ ਸੀਐਚਸੀ ਹੈ, ਸੀਐਚਸੀ ਕੁਰਾਲੀ ਹੈ, ਲਾਲੜੂ ਹੈ, ਢਕੌਲੀ ਹੈਗਾ ਆਪਣੇ ਤੇ ਬਨੂੜ ਹੈ। ਇਹਨਾਂ ਜਗ੍ਹਾ ਤੇ ਸਪੈਸ਼ਲ ਕਾਊਂਟਰਸ ਲੱਗੇ ਹੋਏ ਹੈ, ਜਿੱਥੇ ਕਿ ਮਰੀਜ਼ ਜੇ ਆਵੇ, ਕੋਈ ਵੀ ਬੰਦਾ ਆ ਸਕਦਾ, ਮਰੀਜ਼ ਵੀ ਨਾ ਹੋਵੇ, ਆਪਣਾ ਬੀਪੀ ਚੈੱਕ ਕਰਾਏ ਔਰ ਉੱਥੇ ਹੀ ਗਲੂਕੋਜ਼ ਆਪਣਾ ਇਹਦੇ ਲਈ, ਸ਼ੂਗਰ ਲਈ test ਕਰਾਏ ਤੇ ਬਾਕੀ ਜੇ ਹੋਰ ਕੋਈ ਉਹਨਾਂ ਨੂੰ ਸਿੰਪਟਮਸ ਹੈ ਤਾਂ ਉਹ ਓਪੀਡੀਜ਼ 'ਚੋਂ ਚੈੱਕਅਪ ਹੋ ਰਿਹਾ। ਔਰ ਇਹ ਅਸੀਂ ਔਨਲਾਈਨ ਕੰਮ ਕਰ ਰਹੇ ਹਾਂ। ਫਿਰ ਉਹਨਾਂ ਨੂੰ ਹਰ ਉਹਨਾਂ ਦੇ ਰਿਸਕ ਫੈਕਟਰਸ ਆਈਡੈਂਟੀਫਾਈ ਕੀਤੇ ਜਾਂਦੇ ਹੈ, ਉਹਨਾਂ ਨੂੰ ਹਿਸਟਰੀ ਪੁੱਛੀ ਜਾਂਦੀ ਹੈ, ਫਿਰ ਡਾਕਟਰ ਕੋਲ ਔਨਲਾਈਨ ਡਾਟਾ ਜਾਂਦਾ ਹੈ, ਉਹ ਉਹਨਾਂ ਦੀ ਟਰੀਟਮੈਂਟ ਪਾ ਰਿਹਾ ਹੈ। ਔਰ ਇੱਕ ਵਾਰ ਜਦੋਂ ਉਹ ਦਿਖਾ ਲੈਂਦਾ ਹੈ, ਜੇ ਮਰੀਜ਼ ਕਿਸੇ ਰੂਰਲ ਇਲਾਕੇ ਦਾ ਹੈ ਤਾਂ ਉਹਨਾਂ ਨੂੰ ਉਹਨਾਂ ਦੇ ਨੇੜੇ ਹੈਲਥ ਐਂਡ ਵੈਲਨੈਸ ਸੈਂਟਰ, ਜਿਹੜਾ ਕਿ ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਉੱਥੇ ਦਵਾਈ ਮਿਲਦੀ ਹੈ। ਸਾਡੀਆਂ ਆਸ਼ਾ ਵਰਕਰਸ ਵਿਜ਼ਿਟ ਕਰਦੀਆਂ ਹਨ, ਘਰ ਤੋਂ ਡੋਰ ਟੂ ਡੋਰ ਜਾਂਦੀਆਂ ਤੇ ਸੀ ਬੈਕ ਫਾਰਮਸ ਭਰ ਰਹੇ ਹੈ। ਇਹ ਹੈਲਥ ਐਂਡ ਵੈਲਨੈਸ ਸੈਂਟਰਸ ਵਾਲਾ ਸੀਐਚਓਜ਼ ਦਾ ਜਿਹੜਾ ਸੀ, ਇਹ ਇਹਨਾਂ diseases ਲਈ ਇਹਨਾਂ ਦਾ ਮੇਨ ਮੁੱਦਾ ਇਹੀ ਸੀਗਾ। ਇਹਨਾਂ ਤੋਂ ਐਨਸੀਡੀ ਦਾ ਹੀ ਕੰਮ ਲਿੱਤਾ ਜਾ ਰਿਹਾ ਹੈ। ਬਾਕੀ ਹੋਰ ਵੀ ਬਿਮਾਰੀਆਂ ਕਰ ਰਹੇ, ਟੀਬੀ ਵਗੈਰਾ ਦੀ ਵੀ ਕੈਂਪੇਨ ਹੈ ਉਹਨਾਂ ਦੀ, ਪਰ ਇਹ ਕੰਮ ਕੋਈ ਨਵਾਂ ਨਹੀਂ ਹੈ। ਇਹ ਸਾਡੇ ਕੋਲ ਡਾਟਾ ਹੈਗਾ ਲੋਕਾਂ ਦਾ, ਅਸੀਂ ਦਵਾਈਆਂ ਪਹਿਲਾਂ ਵੀ ਦੇ ਰਹੇ ਹਾਂ।
ਹੁਣ ਅਸੀਂ ਇਹਨੂੰ ਆਨਲਾਈਨ ਕਰ ਰਹੇ ਹਾਂ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, Mohali ਜ਼ਿਲ੍ਹੇ ਵਿੱਚ 79 ਹੈਲਥ ਐਂਡ ਵੈਲਨੈਸ ਸੈਂਟਰਸ ਹੈ। ਹਰੇਕ ਕਿਤੇ ਇਹ ਡਾਟਾ ਸਕਰੀਨਿੰਗ ਵੀ ਹੋ ਰਹੀ ਹੈ, ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਤੇ ਲੋਕਾਂ ਨੂੰ ਐਜੂਕੇਟ ਵੀ ਕੀਤਾ ਜਾ ਰਿਹਾ ਹੈ।
ਟੀਬੀ ਖਾਤਮੇ ਦੀ ਮੁਹਿੰਮ ਦੀ ਸਮੀਖਿਆ ਕਰਦੇ ਹੋਏ ਡਾਕਟਰ ਜੈਨ ਨੇ ਕਿਹਾ ਕਿ ਕਿਸੇ ਵੀ ਮਰੀਜ਼ ਨੂੰ ਇਲਾਜ ਅਤੇ ਵਿੱਤੀ ਸਹਾਇਤਾ ਤੋਂ ਵਾਂਝਾ ਨਹੀਂ ਰੱਖਿਆ ਜਾਣਾ ਚਾਹੀਦਾ ਹੈ। ਉਨ੍ਹਾਂ ਨੇ 2025 ਤੱਕ ਟੀਬੀ ਦੇ ਖਾਤਮੇ ਦੇ ਟੀਚੇ ਨੂੰ ਪ੍ਰਾਪਤ ਕਰਨ ਲਈ ਯਤਨ ਤੇਜ਼ ਕਰਨ ਦਾ ਸੱਦਾ ਦਿੱਤਾ। ਇਸ ਤੋਂ ਇਲਾਵਾ ਡੇਂਗੂ, ਮਲੇਰੀਆ ਅਤੇ ਚਿਕਨਗੁਨੀਆ ਵਰਗੀਆਂ ਮੌਸਮੀ ਬਿਮਾਰੀਆਂ ਬਾਰੇ ਜਾਗਰੂਕਤਾ ਵਧਾਉਣ ਦੇ ਨਿਰਦੇਸ਼ ਵੀ ਦਿੱਤੇ, ਤਾਂ ਜੋ ਲੋਕ ਇਨ੍ਹਾਂ ਤੋਂ ਆਪਣਾ ਬਚਾਅ ਕਰ ਸਕਣ। jagbani ਟੀਵੀ ਲਈ Chandigarh ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।